ਸਿੱਖ ਸੰਸਥਾਵਾਂ ਦੇ ਸਾਂਝੇ ਮੰਚ ਪੰਥਕ ਤਾਲਮੇਲ ਸੰਗਠਨ ਵੱਲੋਂ ਸਾਕਾ ਨਨਕਾਣਾ ਸਾਹਿਬ ਜੈਤੋ ਮੋਰਚਾ ਤੇ ਮਾਂ ਬੋਲੀ ਦਿਹਾੜੇ ਨੂੰ ਸਮਰਪਿਤ ਸਾਲਾਨਾ ਸਮਾਗਮ ਦਾ ਪ੍ਰਬੰਧ ਗੁਰਦੁਆਰਾ ਅਕਾਲ ਬੁੰਗਾ ਬੁੱਢੇਵਾਲ ਲੁਧਿਆਣਾ ਵਿਖੇ ਕੀਤਾ ਗਿਆ। ਤਖਤ ਸ੍ਰੀ ਦਮਦਮਾ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਕੇਵਲ ਸਿੰਘ ਅਤੇ ਵੱਖ-ਵੱਖ ਸ਼ਖਸੀਅਤਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਅਤੇ ਸ੍ਰੀ ਅਕਾਲ ਤਖਤ ਸਾਹਿਬ ਦੀ ਪ੍ਰਭੂਸੱਤਾ ਸੰਬੰਧੀ ਅਹਿਮ ਜ਼ਿੰਮੇਵਾਰੀ ਨਿਭਾਉਣ ਦੀ ਲੋੜ ਤੇ ਜ਼ੋਰ ਦਿੱਤਾ। ਵਿਚਾਰ ਪ੍ਰਵਾਹ ਨੇ ਸਪਸ਼ਟ ਕੀਤਾ ਕਿ ਗੁਰਦੁਆਰਿਆਂ ਦੀ ਸੇਵਾ ਸੰਭਾਲ ਲਈ ਬਣੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਧੜਾ ਮੁਕਤ ਹੋਣੀ ਚਾਹੀਦੀ ਹੈ ਅਤੇ ਗੁਰਮਤਿ ਨੂੰ ਪੁਰਾਣੇ ਗੁਰਸਿੱਖਾਂ ਦੀ ਚੋਣ ਸਿੱਖ ਸੰਗਤ ਵੱਲੋਂ ਕੀਤੀ ਜਾਣੀ ਚਾਹੀਦੀ ਹੈ। ਇਸ ਮੌਕੇ ਚੋਣ ਏਜੰਡਾ ਪੰਥਕ ਸਰੋਕਾਰ ਕਿਤਾਬਚਾ ਵੰਡਿਆ ਗਿਆ, ਜਿਸ ਵਿੱਚ ਪਹਿਲਾ ਮੁੱਦਾ ਹੈ ਕਿ ਪੰਜਾਬ ਸਰਕਾਰ ਅਧੀਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਐਕਟ ਬਣੇ, ਕਿਉਂਕਿ ਕੇਂਦਰ ਸਰਕਾਰ ਅਧੀਨ ਚੱਲ ਰਹੇ ਐਕਟ ਰਾਹੀਂ ਦਹਾਕਿਆਂ ਦੇ ਦਹਾਕੇ ਬਿਨਾਂ ਚੋਣ ਧੜਿਆਂ ਦੇ ਕਬਜ਼ੇ ਤਹਿਤ ਲੰਘ ਜਾਂਦੇ ਨੇ। ਇਸ ਤੋਂ ਇਲਾਵਾ ਅਕਾਲ ਤਖਤ ਸਾਹਿਬ ਦਾ ਪ੍ਰਬੰਧਕੀ ਢਾਂਚਾ 172 ਦੇਸ਼ਾਂ ਦੇ ਸਿੱਖਾਂ ਨਾਲ ਜੋੜਨ ਅਤੇ ਸਾਰੇ ਦੇਸ਼ਾਂ ਵਿੱਚ ਐਮਬੈਸੀਨੁਮਾ ਸੰਪਰਕ ਕੇਂਦਰਾਂ ਦੀ ਸਥਾਪਨਾ, ਸਿੱਖ ਵਿੱਦਿਅਕ ਪ੍ਰਬੰਧਕ ਬੋਰਡ, ਧਰਮ ਪਰਿਵਰਤਨ, ਸਿੱਖ ਕਕਾਰਾਂ ਦਾ ਸਤਿਕਾਰ, ਆਨੰਦ ਕਾਰਜ ਐਕਟ, ਸਿੱਖ ਕਰਮਯੋਗੀ ਦਾ ਕੌਮੀ ਉਭਾਰ, ਸਿੱਖ ਇਤਿਹਾਸ ਦੇਸ਼ ਦੇ ਪਾਠਕ੍ਰਮ ਦਾ ਹਿੱਸਾ ਤੇ ਕੁਦਰਤੀ ਵਾਤਾਵਰਣ ਸੰਭਾਲ ਆਦਿ ਮੁੱਦਿਆਂ ਨੂੰ ਸਿੱਖ ਸਰੋਕਾਰਾਂ ਵਿੱਚ ਰੱਖਿਆ ਗਿਆ। ਇਸ ਮੌਕੇ ਵਿਸ਼ੇਸ਼ ਕਰਕੇ ਸਟੂਡੈਂਟਸ ਵਰਗ, ਨੌਜਵਾਨ ਅਤੇ ਬੀਬੀਆਂ ਨੇ ਵੱਡੀ ਗਿਣਤੀ ਵਿੱਚ ਸ਼ਮੂਲੀਅਤ ਕੀਤੀ।